ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ ਬੇਸ ਦੀ ਫੁੱਲ ਵੀਡੀਓ। ਵੀਡੀਓ ਨੂੰ ਧਿਆਨ ਨਾਲ ਦੇਖੋ। ਜਿਹੜੇ ਸਾਈਡ ਆਪਣੇ ਪੱਗ ਦੇ ਪੇਚ ਜਾਂ ਵੱਟ ਪਾਉਂਦੇ ਹਾਂ ਆਪਾਂ, ਪਹਿਲਾਂ ਉਸ ਸਾਈਡ ਸਾਰੇ ਵਾਲ ਲੈ ਜਾ ਕੇ ਆਪਾਂ ਨੇ ਇੱਕ ਸਾਈਡ ਜੂੜਾ ਕਰ ਲੈਣਾ ਤੇ ਫਿਰ ਆਪਾਂ ਨੇ ਪੜਕਾ ਬੰਨ੍ਹਣਾ ਉਸਦੇ ਉੱਪਰ। ਇੱਕ ਗੱਲ ਦਾ ਧਿਆਨ ਜ਼ਰੂਰ ਰੱਖੋ, ਜਿਹੜਾ ਆਪਣਾ ਜੂੜਾ ਨਾ ਉਹ ਜ਼ਿਆਦਾ ਟਾਈਟ ਨਾ ਕਰਨਾ, ਆਪਾਂ ਨੇ ਢਿੱਲਾ ਹੀ ਰੱਖਣਾ। ਪੜਕਾ ਧਿਆਨ ਰੱਖਣਾ ਆਪਣਾ ਕੰਨਾਂ ਤੋਂ ਉੱਪਰ ਹੀ ਹੋਵੇ, ਕੰਨਾਂ ਤੇ ਨਾ ਹੋਵੇ ਪੜਕਾ, ਕੰਨਾਂ ਤੋਂ ਉੱਪਰਲੀ ਸਾਈਡ ਹੋਵੇ। ਪਿੱਛੇ ਚੰਗੀ ਤਰ੍ਹਾਂ ਕੱਸ ਲੈਣਾ, ਦੋ ਗੱਠਾਂ ਦੇਣੀਆਂ, ਇੱਕ ਗੱਠ ਨਹੀਂ ਦੇਣੀ, ਦੋ ਗੱਠ ਦੇਣੀ ਹੈ, ਜਿਹਦੇ ਨਾਲ ਆਪਣਾ ਪੜਕਾ ਟਾਈਟ ਹੋ ਜੇ, ਢਿੱਲਾ ਨਾ ਹੋਵੇ ਵਾਰ-ਵਾਰ ਬੇਸ। ਫਿਰ ਬਾਅਦ ਨਾਲ ਆਪਾਂ ਨੇ ਦੋਵੇਂ ਸਾਈਡ ਤੋਂ ਵਾਲ ਅੰਦਰ ਕਰ ਲੈਣੇ ਆ। ਤੇ ਉਸ ਤੋਂ ਬਾਅਦ ਫਿਰ ਤੁਸੀਂ ਇੱਕ ਕੋਈ ਕੱਪੜੇ ਦੇ ਵਿੱਚ ਜਿੰਨਾ ਕੁ ਕੱਪੜਾ ਤੁਸੀਂ ਰੱਖਣਾ, ਜਿੰਨੀ ਕੁ ਫਲਾਵਟ ਕਰਨੀ ਹੈ, ਉਨਾ ਕੁ ਕੱਪੜਾ ਲੈ ਕੇ ਉਸਨੂੰ ਜਿਹੜੇ ਪਾਸੇ ਆਪਣਾ ਜੋੜਾ ਹੁੰਦਾ ਉਸਦੇ ਉੱਪਰ ਰੱਖ ਲਓ, ਕਿਉਂਕਿ ਥੋੜ੍ਹੀ ਜਿਹੀ ਫਲਾਵਟ ਆਪਣੇ ਜੋੜੇ ਨਾਲ ਹੋ ਜਾਂਦੀ ਹੈ ਤੇ ਥੋੜ੍ਹਾ ਜਿਹਾ ਵਿੱਚ ਕੱਪੜਾ ਰੱਖ ਲਓ, ਜਿਵੇਂ ਤੁਹਾਨੂੰ ਸਹੀ ਲੱਗਦਾ ਉਨਾ ਕੁ ਕੱਪੜਾ ਰੱਖ ਸਕਦੇ ਹੋ ਤੁਸੀਂ। ਫਿਰ ਪਿੱਛੇ ਗੱਠ ਦੇ ਕੇ ਜਿਹੜਾ ਆਪਣਾ ਪੜਕਾ, ਪੜਕੇ ਨੇ ਨਾ ਆਪਾਂ ਨੇ ਪਹਿਲਾਂ ਅੱਗੇ ਗੇਰ ਕੇ ਉਹਨੂੰ ਸੈੱਟ ਕਰਨਾ ਚੰਗੀ ਤਰ੍ਹਾਂ, ਜਿਵੇਂ ਪੱਗ ਨਹੀਂ ਪੂਣੀ ਸੈੱਟ ਕਰ ਦਿੰਦੇ, ਉਵੇਂ ਆਪਾਂ ਨੇ ਪੜਕੇ ਨੂੰ ਸੈੱਟ ਕਰਨਾ। ਪੜਕੇ ਨੂੰ ਆਪਾਂ ਨਿਚਲੀ ਸਾਈਡ ਤੋਂ ਲੈ ਕੇ ਜਾਣਾ, ਬੇਸ ਵਾਲੀ ਸਾਈਡ ਤੋਂ। ਧਿਆਨ ਰੱਖੋ, ਦੋਵੇਂ ਪੱਲੇ ਇਹਦੇ ਵੀ ਆਪਣੇ ਪੂਣੀ ਵਾਂਗੂ ਇਕੱਠੇ ਰੱਖਣੇ। ਪਹਿਲਾਂ ਨਿਚਲੀ ਸਾਈਡ ਤੋਂ ਉੱਪਰੋਂ ਲੈ ਜਾ ਕੇ ਪਤਲੇ ਪੱਲੇ ਨੂੰ ਸਾਰਾ ਉੱਪਰ ਖਿੱਚ ਕੇ ਫਿਰ ਆਪਾਂ ਜਮਾਂ ਨੱਕ ਦੀ ਸੀਧ ਦੇ ਵਿੱਚੋਂ ਉਹਨੂੰ ਫੜ ਕੇ ਨਾ ਪੱਗ ਵਾਂਗੂ ਇੱਕ ਫੋਲਡ ਕਰ ਲੈਣਾ, ਜਿਹਦੇ ਨਾਲ ਆਪਣੀ ਬੇਸ ਢਿੱਲਾ ਨਾ ਹੋਵੇ ਇੱਥੋਂ। ਫਿਰ ਜਿਹੜਾ ਉੱਪਰ ਪਤਲਾ ਕੱਪੜਾ ਸਾਰਾ ਖਿੱਚ ਕੇ ਆਪਾਂ ਬੇਸ ਦੇ ਵਿੱਚ ਦੱਬ ਲੈਣਾ, ਜਿਹੜਾ ਆਪਣਾ ਕੱਪੜਾ ਵਾਧੂ ਉੱਪਰ ਨਹੀਂ ਜਾਊਗਾ, ਉਹ ਸਾਰਾ ਬੇਸ ਦੇ ਵਿੱਚ ਹੀ ਹੋ ਜਾਣਾ। ਫਿਰ ਆਪਣਾ ਦੂਜੀ ਸਾਈਡ ਵੀ ਥੋੜ੍ਹਾ ਕੱਪੜਾ ਰੱਖਣਾ, ਆਪਾਂ ਕੋਈ ਰੁਮਾਲ ਰੱਖ ਲਓ ਜਾਂ ਕੋਈ ਹੋਰ ਕੱਪੜਾ ਰੱਖ ਲਓ, ਜਿੰਨਾ ਕੁ ਤੁਹਾਨੂੰ ਸਹੀ ਲੱਗਦਾ ਉਨਾ ਕੁ ਰੱਖ ਲਓ। ਧਿਆਨ ਰੱਖਣਾ ਆਪਣਾ ਅੱਖ ਤੋਂ ਲੈ ਕੇ ਪਿੱਛੇ ਕੰਨ ਤੋਂ ਪਿੱਛੇ ਤੱਕ ਬੇਸ ਜਾਣਾ ਚਾਹੀਦਾ, ਇਹਨਾਂ ਆਪਣੀ ਫਲਾਵਟ ਪਿੱਛੋਂ ਲੈ ਕੇ ਮੂਹਰੇ ਤੱਕ ਫਲਾਵਟ ਹੋਵੇ ਸਾਰੀ। ਤੇ ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਫਿਫਟੀ ਬਣਨੀ ਆ, ਉਹ ਆਪਣਾ ਦੋ ਉਂਗਲ ਮੱਥਾ ਦਿਖਣਾ ਚਾਹੀਦਾ ਹੈ। ਧਿਆਨ ਨਾਲ ਦੇਖੋ, ਦੋ ਉਂਗਲਾਂ ਰੱਖ ਕੇ ਫਿਰ ਆਪਾਂ ਉੱਥੋਂ ਫਿਫਟੀ ਬੰਨ੍ਹਣੀ ਹੈ। ਆਪਾਂ ਉਲਝੀ ਜਾਂਦੇ ਫਿਫਟੀ ਉੱਪਰ ਬੰਨ੍ਹ ਲੈਣਾ, ਫਿਫਟੀ ਨੀਚੇ ਹੋ ਜਾਂਦੀ ਹੈ, ਘੱਟ ਵੱਧ ਹੋ ਜਾਂਦੀ ਹੈ। ਦੋ ਉਂਗਲ ਮੱਥਾ ਦਿਖਾਇਆ ਕਰੋ, ਫਿਰ ਪੱਗ ਬੰਨ੍ਹਣੀ ਸਟਾਰਟ ਕਰਿਆ ਕਰੋ। ਹੁਣ ਧਿਆਨ ਦੇਵੋ, ਜਿਹੜਾ ਆਪਣਾ ਟੋਆ ਪੈ ਰਿਹਾ ਮਾੜਾ ਮੋਟਾ, ਇਹ ਨਾ ਡਬਲ ਪਿੱਚ ਵਾਲੀ ਪੱਗ ਬੰਨ੍ਹਦਾ ਜਾਂ ਕੋਈ ਹੋਰ ਬੰਨ੍ਹਦਾ, ਟੋਆ ਪੈ ਜਾਂਦਾ ਉਹਦੇ ਵਿੱਚ, ਬੇਸ ਦੇ ਵਿੱਚ। ਆਪਾਂ ਨੇ ਥੋੜ੍ਹਾ ਕੱਪੜਾ ਲੈ ਕੇ ਨਾ ਪਹਿਲਾਂ ਕੱਪੜਾ ਜਿੱਥੇ ਟੋਆ ਪੈ ਰਿਹਾ ਕੱਪੜਾ ਉੱਥੇ ਵਿੱਚ ਕਰਨਾ ਆਪਾਂ ਨੇ ਬਾਅਦ ਦੀ ਸਹਾਇਤਾ ਨਾਲ। ਧਿਆਨ ਨਾਲ ਦੇਖੋ, ਪਹਿਲਾਂ ਉਹਨੂੰ ਹਲਕਾ ਜਿਹਾ ਵਿੱਚ ਰੱਖ ਕੇ ਬਾਅਦ ਨਾਲ ਸਾਰਾ ਕੱਪੜਾ ਵਿੱਚ ਵਾੜ ਲਓ ਜਿੱਥੇ ਤੁਹਾਡਾ ਟੋਆ ਪੈ ਰਿਹਾ। ਆਪਾਂ ਨੇ ਟੋਆ ਪਹਿਲਾਂ ਹੀ ਕਵਰ ਕਰ ਲੈਣਾ, ਜਿਹੜਾ ਆਪਾਂ ਨੂੰ ਬਾਅਦ 'ਚ ਕੱਪੜਾ ਪਾਉਣ ਦੀ ਲੋੜ ਨਾ ਪਵੇ, ਬਾਅਦ 'ਚ ਕੋਈ ਹੋਰ ਸੈਟਿੰਗ ਕਰਨ ਦੀ ਲੋੜ ਨਾ ਪਵੇ। ਜਿੰਨਾ ਬੇਸ ਸੈੱਟ ਹੋਣਾ ਆਪਣਾ, ਉਨੀ ਉਹ ਅੱਗੇ ਪੱਗ ਦੀ ਸ਼ੇਪ ਵਧੀਆ ਆਈ ਜਾਣੀ ਆਪਣੀ। ਫਿਰ ਆਪਾਂ ਨਾ ਪਿਛਲੀ ਸਾਈਡ ਤੋਂ ਵੀ ਵਾਲ ਵਿੱਚ ਹੀ ਕਰ ਲੈਣੇ ਨਾ, ਆਪਣੇ ਵਾਲ ਬਾਹਰ ਨਾ ਦਿਖਣ। ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ, ਜਿਨ੍ਹਾਂ ਵੀਰਾਂ ਦਾ ਬੇਸ ਨਹੀਂ ਸੈੱਟ ਹੁੰਦਾ। ਧੰਨਵਾਦ।